ਵਾਹਿਗੁਰੂ ਸਾਹਿਬ ਜੀ। ਸ਼੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਉ, ਜੀ ਹਿਰਦੇ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਵਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਵਿਨਾਸਨ ਸੋਏ। ਸਤਿਨਾਮ ਜੀ। ਦੋਹਰਾ। ਮਮ ਖਤੰਗ ਵੱਡ ਜ਼ਾਲਮੀ, ਕਰਦਮ ਗਰਦ ਸਿਤਾਬ। ਬਿਨਾ ਜਤਨ ਜਿਮ ਮਰਦ ਵੇ, ਬਿਨਸੈ ਫੂਲ ਗੁਲਾਬ। ਮਮ ਖਤੰਗ ਵੱਡ ਜ਼ਾਲਮੀ, ਕਰਦਮ ਗਰਦ ਸਿਤਾਬ। ਬਿਨਾ ਜਤਨ ਜਿਮ ਮਰਦ ਵੇ, ਬਿਨਸੈ ਫੂਲ ਗੁਲਾਬ।
ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਵੀਚਾਰ ਦੇ ਨਾਲ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕੀਤਾ, ਪੰਜ ਮੁਕਤੇ ਭਾਈ ਆਲਮ ਸਿੰਘ ਸੂਰਬੀਰ ਜਲ ਨਦੀ ਵਰਗੇ ਤੁਰਕਾਂ ਦੇ ਨਾਲ ਅੱਗੇ ਦਲ ਪਹਾੜ ਵਾਂਗ ਧੀਰ ਧਾਰਨ ਕਰਕੇ ਖੜ੍ਹ ਗਏ ਨਾ। ਉਹਨਾਂ ਨੇ ਫਿਰ ਕਿਸੇ ਨੂੰ ਨਦੀ ਦਾ ਨਾਲਾ ਟੱਪਣ ਹੀ ਨਹੀਂ ਦਿੱਤਾ। ਸਾਰੇ ਵੈਰੀਆਂ ਨੂੰ ਉਰਵਾਰ ਹੀ ਰੋਕ ਲਿਆ ਔਰ ਕਾਫੀ ਤਕੜਾ ਯੁੱਧ ਕੀਤਾ। ਹਜ਼ਾਰਾਂ ਵੈਰੀਆਂ ਨੂੰ ਪ੍ਰਾਣਾਂ ਦਾ ਫਿਕਰ ਪੈ ਗਿਆ। ਮਹਾਰਾਜ ਦੇ ਸਿੱਖ ਵੱਧ ਵੱਧ ਕੇ ਲੜ ਰਹੇ ਹੈ। ਮੁਗਲ ਫੌਜਾਂ ਨੂੰ ਭੱਜਣ ਨੂੰ ਥਾਂ ਨਹੀਂ ਥਿਆ ਰਿਹਾ ਔਰ ਬੜੇ ਘਬਰਾ ਗਏ ਨੇ। ਆਪਣੀ ਫੌਜ ਨੂੰ ਮਰਦਾ ਵੇਖ ਕੇ ਜੋ ਪੈਂਦੇ ਖਾਂ ਹੈ, ਉਹਨੇ ਲਲਕਾਰਾ ਮਾਰਿਆ ਕਿ ਮੈਥੋਂ ਵੱਡਾ ਕੋਈ ਸੂਰਬੀਰ ਯੋਧਾ ਬਲਵਾਨ ਨਹੀਂ ਹੋਇਆ, ਮੇਰੇ ਚਲਾਏ ਤੀਰ ਕਦੇ ਖਾਲੀ ਨਹੀਂ ਗਏ। ਤੇ ਉਹ ਹੰਕਾਰ ਵਿੱਚ ਹੋ ਕੇ ਕਹਿੰਦਾ, ਗੁਰੂ ਗੋਬਿੰਦ ਸਿੰਘ ਮੇਰੇ ਸਾਹਮਣੇ ਹੋਵੇ, ਉਹ ਨਾਲ ਜੰਗ ਮੈਂ ਕਰਾਂਗਾ, ਉਹਦੀ ਫੌਜ ਨੂੰ ਮੈਂ ਹਰਾਵਾਂਗਾ। ਹੰਕਾਰਿਆ ਵੈਰੀ ਸਤਿਗੁਰੂ ਪਿਤਾ ਜੀ ਦੇ ਸਨਮੁਖ ਹੋਇਆ। ਮਹਾਰਾਜ ਨੇ ਵੀ ਆ ਕੇ ਕਿਹਾ, ਸਵਾਲ ਜਵਾਬ ਹੋਏ ਤੇ ਪੈਂਦੇ ਖਾਂ ਨੂੰ ਮਹਾਰਾਜ ਨੇ ਕਿਹਾ ਵੀ ਭਾਈ ਪੈਂਦੇ ਖਾਂ, ਜਾ ਤੈਨੂੰ ਮੌਕਾ ਦਿੱਤਾ ਈ, ਕਿਤੇ ਮਨ ਦੀ ਇੱਛਾ ਮਨ 'ਚ ਨਾ ਰਹਿ ਜੇ, ਮਗਰੋਂ ਪਛਤਾਵਾ ਹੀ ਰਹਿ ਜੇ ਵੀ ਮੈਂ ਕੁਝ ਮਾਰ ਨਹੀਂ ਸਕਿਆ ਗੁਰੂ ਗੋਬਿੰਦ ਸਿੰਘ ਦੇ, ਜਾਂ ਪਹਿਲਾ ਵਾਰ ਤੂੰ ਕਰ ਲੈ। ਤਾਂ ਪੈਂਦੇ ਖਾਂ ਨੇ ਕਿਹਾ, ਨਹੀਂ, ਮੈਂ ਬਹੁਤ ਦਲੇਰ ਹਾਂ, ਮੈਂ ਮਨ ਦੇ ਵਿੱਚ ਪੂਰੀ ਦਲੇਰੀ ਧਾਰੀ ਹੋਈ ਹੈ। ਆਪਣੇ ਮਨ ਨਾਲ ਵਿਚਾਰ ਕੀਤੀ ਵੀ ਏਡਾ ਦਲੇਰ ਬੰਦਾ ਜੋ ਮੈਨੂੰ ਵਾਰ ਕਰਨ ਲਈ ਕਹਿ ਰਿਹਾ ਔਰ ਮੇਰੀ ਫੌਜ ਦਾ ਮੇਰਾ ਗੁਰੂ ਨੇ ਕੋਈ ਡਰ ਹੀ ਨਹੀਂ ਮੰਨਿਆ। ਤੇ ਕਹਿਣ ਲੱਗਾ, ਮਹਾਰਾਜ, ਮੇਰਾ ਵਾਰ ਮੈਂ ਤੁਹਾਨੂੰ ਮੌਕਾ ਦਿੰਦਾ, ਕਦੇ ਖਾਲੀ ਨਹੀਂ ਗਿਆ। ਜੇ ਮੈਂ ਇੱਕ ਵਾਰ ਕਰਤਾ ਤੇ ਤੁਸੀਂ ਘੋੜੇ ਤੋਂ ਥੱਲੇ ਡਿੱਗ ਪੈਣਾ ਹੀ, ਤੁਹਾਡੇ 'ਚ ਪ੍ਰਾਣ ਨਹੀਂ ਰਹਿਣੇ, ਤੁਹਾਡੇ ਵੀ ਕੋਈ ਮਨ ਦਾ ਕੋਈ ਭੁਲੇਖਾ ਨਾ ਰਹਿ ਜੇ, ਤਾਂ ਤੁਸੀਂ ਵਾਰ ਕਰ ਲਓ। ਜੋ ਅੱਗੇ ਮਹਾਰਾਜ ਦੇ ਨਾਲ ਹੁਣ ਵਿਚਾਰ ਹੋਇਆ, ਕੀ ਉਹ ਪੈਂਦੇ ਖਾਂ ਕਹਿੰਦਾ ਔਰ ਕੀ ਜਵਾਬ 'ਚ ਪਿਤਾ ਜੀ ਕਹਿੰਦੇ ਹੈ, ਉਹ ਅਗਲੀਆਂ ਵਿਚਾਰਾਂ 'ਚ ਆਪਾਂ ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਮਮ ਖਤੰਗ ਵੱਡ ਜ਼ਾਲਮੀ ਕਰਦਮ ਗਰਦ ਸਿਤਾਬ। ਕਿ ਛੇਤੀ ਹੀ ਗਰਦਨ ਦੇ ਵਿੱਚ ਮਿਲਾ ਦੇਣ ਵਾਲਾ ਮੇਰਾ ਬਾਣ ਵੱਡਾ ਜ਼ਾਲਮ ਹੈ। ਮਹਾਰਾਜ ਨੂੰ ਹੁਣ ਪੈਂਦੇ ਖਾਂ ਕਹਿ ਰਿਹਾ ਕਿ ਤੁਹਾਡੇ ਤੇ ਜੇ ਮੈਂ ਬਾਣ ਚਲਾਤਾ, ਤੁਸੀਂ ਘੋੜੇ ਤੋਂ ਡਿੱਗਣਾ, ਤੁਹਾਡੇ ਪ੍ਰਾਣ ਨਹੀਂ ਬਚਣੇ। ਮੇਰਾ ਬੰਨ੍ਹਿਆ ਬਾਣ ਤੁਹਾਨੂੰ ਕਹਿੰਦੇ ਧਰਤੀ ਤੇ ਡੇਗ ਦੇਗਾ, ਮਿੱਟੀ ਦੇ ਵਿੱਚ ਮਿੱਟੀ ਤਰ੍ਹਾਂ ਮਿਲਾ ਦੇਗਾ, ਐਡਾ ਜ਼ਾਲਮ ਹੈ ਮੇਰਾ ਜਿਹੜਾ ਬਾਣ ਦਾ ਤੀਰ ਹੈ। ਇਸ ਕਰਕੇ ਬਿਨਾਂ ਜਤਨ ਜਿਮ ਮਰਦ ਵੇ ਵਿਨਸੈ ਫੂਲ ਗੁਲਾਬ। ਕਹਿੰਦੇ ਜਿਵੇਂ ਗੁਲਾਬ ਦੇ ਫੁੱਲ ਨੂੰ ਕੋਈ ਯਤਨ ਨਹੀਂ ਕਰਨਾ ਪੈਂਦਾ, ਬਿਨਾਂ ਯਤਨ ਤੋਂ ਹੀ ਉਹ ਟੁੱਟ ਕੇ ਧਰਤੀ ਡਿੱਗ ਜਾਂਦਾ, ਖਤਮ ਹੋ ਜਾਂਦਾ ਹੈ। ਉਸੇ ਤਰ੍ਹਾਂ ਤੁਹਾਡੀ ਜਿਹੜੀ ਗਰਦਨ ਹੈ, ਕਹਿੰਦੇ ਉਸੇ ਤਰ੍ਹਾਂ ਆ ਧੜ ਤੋਂ ਅਲੱਗ ਹੋ ਜੂ ਜਿਵੇਂ ਗੁਲਾਬ ਦਾ ਫੁੱਲ ਹਿਲਦਾ। ਪਹਾੜੀ ਛੰਦ। ਸੁਣ ਗੁਰੂ ਤਬਹਿ ਉਤਰਿਆ ਬਖਾਨ, ਅਵਲ ਸੋ ਵਿਅੰਗ ਵਿਗਾਰੇ ਆਪ ਆਣ। ਐਸੇ ਬਚਨ ਸੁਣ ਕਰਕੇ ਧੰਨ ਗੁਰੂ ਪਿਤਾ ਜੀ ਨੇ ਉੱਤਰ ਦਿੱਤਾ, ਜੋ ਪਹਿਲਾਂ ਆ ਕੇ ਵੰਗਾਰੇ ਉਸ ਨੂੰ ਵਾਰ ਪਹਿਲਾਂ ਹੀ ਕਰਨਾ ਚਾਹੀਦਾ। ਅਵਲ ਸੋ ਵਾਰ ਕਰਦਮ ਬਨੰਤ, ਇਹੋ ਰੀਤ ਜੰਗੇ ਭੱਟ ਲਖੰਤ। ਮਹਾਰਾਜ ਕਹਿਣ ਲੱਗੇ, ਵੰਗਾਰਿਆ ਤੂੰ ਐ ਪੈਂਦੇ ਖਾਂ ਤੇ ਰਣ ਦਾ, ਭੂਮੀ ਦਾ, ਜੰਗ ਦਾ ਇਹ ਜਿਹੜਾ ਨਿਯਮ ਹੈ, ਰੀਤੀ ਹੈ ਵੀ ਜਿਹੜਾ ਪਹਿਲਾਂ ਵੰਗਾਰੇ ਪਹਿਲਾ ਵਾਰ ਉਹ ਕਰੇ। ਇਸ ਕਰਕੇ ਸੂਰਬੀਰ ਜੰਗ ਦੀ ਇਹੋ ਰੀਤੀ ਹੈ ਕਿ ਤੈਨੂੰ ਅਸੀਂ ਸਮਾਂ ਦਿੱਤਾ ਹੈ, ਤੈਨੂੰ ਮੌਕਾ ਦਿੱਤਾ ਹੀ, ਤੂੰ ਪਹਿਲਾ ਵਾਰ ਕਰ ਲੈ। ਸੁਣ ਕਰ ਪਠਾਨ ਚਮਕਿਓ ਬੁਲੰਦ, ਦਲ ਦਉ ਦਿਖਤ ਹੋਏ ਕੋ ਨਿਕੰਦ। ਇਹ ਸੁਣ ਕੇ ਪਠਾਨ ਬੜਾ ਚਮਕਿਆ, ਦੋਵੇਂ ਦਲ ਵੇਖ ਰਹੇ ਹਨ ਕਿਹੜਾ ਮਰਦਾ ਹੈ। ਸਭ ਸਿੰਘ ਸਮਝ ਗਏ ਸਨ ਕਿ ਖਾਨ ਦੇ ਪ੍ਰਾਣ ਕੱਢ ਕੇ ਮਾਰ ਦੇਣਗੇ। ਸਿੰਘ ਸਭ ਲਖੈ ਹੱਥ ਪ੍ਰਾਣ ਖਾਨ, ਗੁਰ ਸੰਗ ਜੁਟਿਓ ਨਹਿ ਦੇ ਜਾਣ।
ਸਿੰਘਾਂ ਨੇ ਕੁਝ ਸਮਝਿਆ, ਇਸ਼ਾਰੇ ਨੂੰ ਜਾਣਿਆ ਤੇ ਜਿਹੜੇ ਵੀ ਗੁਰੂ ਜੀ ਦੇ ਨਾਲ ਭਿੜਦਾ ਸੀ ਨਾ, ਉਹਨੂੰ ਰਣ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ ਸੀ, ਕਿਉਂਕਿ ਉਹਦੇ ਪ੍ਰਾਣ ਨਹੀਂ ਸੀ ਬਚਦੇ। ਸਿੰਘਾਂ ਨੂੰ ਪਤਾ ਲੱਗ ਗਿਆ ਵੀ ਹੁਣ ਇਹ ਖਾਨ ਨੇ ਸਤਿਗੁਰੂ ਨਾਲ ਸਿੱਧੀ ਟੱਕਰ ਲੈ ਲਈ ਹੈ ਤੇ ਹੁਣ ਮਹਾਰਾਜ ਦੇ ਪ੍ਰਾਣ ਕੱਢ ਕੇ ਛੱਡਣਗੇ, ਹੁਣ ਜਿਉਂਦਾ ਨਹੀਂ ਜੇ ਬਚਦਾ। ਸਭ ਤੁਰਕ ਭਨੈ ਇਹੋ ਬਲ ਮਹਾਨ, ਭਟ ਲਿਖੈ ਸੋ ਵਿਦਿਆ ਖਾਨ। ਸਾਰੇ ਤੁਰਕ ਕਹਿਣ ਲੱਗੇ ਮਹਾਨ ਸੂਰਬੀਰ ਹੈ। ਸਾਰੇ ਸੂਰਬੀਰ ਕਹਿੰਦੇ ਆ ਕਿ ਵਿੱਦਿਆ ਸ਼ਾਸਤਰ ਦੇ ਵਿੱਚ ਬੜਾ ਚਤੁਰ ਹੈ। ਜਬ ਤਜਹਿ ਤੀਰ ਗੁਰ ਬਚੈ ਨਾਹਿ, ਅਬ ਫਤਿਹ ਹੋਏ ਹਮ ਜੰਗ ਮਾਹੇ। ਮੁਗਲਾਂ ਨੇ ਵਿਚਾਰ ਕੀਤੀ ਵੀ ਇਹ ਬੜਾ ਵੱਡਾ ਸੂਰਬੀਰ ਆ, ਇਹਦਾ ਕੀਤਾ ਚਲਾਇਆ ਬਾਣ ਕਦੇ ਖਾਲੀ ਨਹੀਂ ਗਿਆ, ਸ਼ਾਸਤਰ ਵਿੱਦਿਆ ਦਾ ਵੱਡਾ ਗਿਆਤਾ ਹੈ, ਤੇ ਇਸ ਕਰਕੇ ਹੁਣ ਜੇ ਤੀਰ ਛੱਡੂਗਾ ਤਾਂ ਸਿੱਖਾਂ ਦਾ ਗੁਰੂ ਨਹੀਂ ਬਚੇਗਾ, ਜੰਗ ਦੀ ਸਾਡੀ ਫਤਿਹ ਹੋ ਜਾਣੀ, ਸਾਡੀ ਜਿੱਤ ਹੋ ਜਾਣੀ ਹੈ। ਬਖਤਰ ਦੌਨ ਕੇ ਅੰਗ ਸੰਗ, ਦੋਨੋਂ ਪਹਾੜ ਜਾਣੇ ਕੋ ਤੰਗ। ਕਹਿੰਦੇ ਜਬਰ ਖਤ ਦੋਵਾਂ ਨੇ ਹੀ ਆਪਣੇ ਜੰਗਾਂ ਦੇ ਧਾਰਨ ਕੀਤੇ ਹੋਏ ਸਨ। ਦੋਵੇਂ ਤੀਰਾਂ ਦੇ ਵਾਰ ਕਰਨ ਜਾਣਦੇ ਸਨ। ਬਾਛਤ ਵਿਸਾਲ ਦੋਨੋਂ ਸੋ ਜੰਗ, ਦਵੈ ਬੀਰ ਬਹਾਦਰ ਸਤਰ ਭੰਗ। ਦੋਵੇਂ ਜੰਗ ਕਰਨ ਦੇ ਵੱਡੇ ਚਾਹਵਾਨ ਨੇ, ਦੋਵੇਂ ਵੀਰ ਬਹਾਦਰ ਵੈਰੀਆਂ ਦਾ ਨਾਸ਼ ਕਰਨ ਵਾਲੇ ਨੇ। ਹੱਥ ਬਲੀ ਚੁਫੇਰੇ ਫੇਰ ਖਾਨ, ਗੁਰ ਦਿਸ ਤਕਾਏ ਗਬਰਾਏ ਬਾਰ। ਤੀਰ ਦੇ ਪਿਛਲੇ ਹਿੱਸੇ ਨੂੰ, ਜਿਸ ਨੂੰ ਵੀ ਵਿਗਾੜ ਕਹਿੰਦੇ ਹਨ, ਉਸ ਨੂੰ ਕਮਾਨ ਵਿੱਚ ਰੱਖਿਆ ਅਤੇ ਧਨੁੱਖ ਖਿੱਚ ਕੇ ਅਚਿਓ ਕੁਤੰਗ ਕਰ ਲਛ ਭਾਲ, ਹੋਏ ਸਮੁਖ ਤਿਆਗ ਦੀਨਸ ਕਰਾਲ। ਕਹਿੰਦੇ ਪੈਂਦੇ ਖਾਨ ਨੇ ਕਮਾਨ ਤੇ ਤੀਰ ਨੂੰ ਚੜ੍ਹਾਉਣਾ ਕੀਤਾ, ਕਮਾਨ ਨੂੰ ਤੀਰ ਰੱਖ ਕੇ ਧਨੁੱਖ ਖਿੱਚ ਕੇ ਗੁਰੂ ਜੀ ਦੇ ਮੱਥੇ ਦਾ ਨਿਸ਼ਾਨਾ ਤੱਕ ਕੇ ਸਾਹਮਣੇ ਹੋ ਕੇ ਵਿਕਰਾਲ ਤੀਰ ਨੂੰ ਛੱਡਣਾ ਕੀਤਾ। ਮਹਾਰਾਜ ਦਾ ਮੱਥੇ ਦਾ ਨਿਸ਼ਾਨਾ ਬਣਾ ਕੇ ਪੈਂਦੇ ਖਾਨ ਨੇ ਜਦੋਂ ਧਨੁੱਖ ਤੇ ਤੀਰ ਚੜ੍ਹਾ ਕੇ ਛੱਡਣਾ ਕੀਤਾ ਤਾਂ ਵੱਡ ਬੇਗ ਸੰਗ ਛੂਕਿਓ ਛੁਟੰਗ, ਜਨ ਸਫਰ ਸਰਫ ਕੁਲੀ ਤਕਸ਼ ਲਸੰਤ। ਕਹਿਣ ਲੱਗੇ ਜਦੋਂ ਪੈਂਦੇ ਖਾਂ ਨੇ ਤੀਰ ਚਲਾਇਆ, ਬੜੀ ਤੇਜ਼ੀ ਨਾਲ ਸ਼ੂਕਦਾ ਹੋਇਆ ਤੀਰ ਨਿਕਲਿਆ ਤੇ ਮਾਨੋ ਸੱਪ ਦੀ ਕੁੱਲ ਵਿੱਚੋਂ ਤੁਰਸ਼ ਨਾਗ ਜਿਹੜਾ ਚਮਕਿਆ ਹੋਵੇ, ਇਸੇ ਤਰ੍ਹਾਂ ਗੁਰੂ ਤੇਜ ਹਾਥ ਬਹਿਕਾਏ ਦੀਨਾ, ਵੱਡੋ ਹੁਤ ਸੁਖ ਸਭ ਦਾਇਕ ਸਰਬ ਚੀਨਾ। ਤਾਂ ਕਹਿੰਦਾ ਗੁਰੂ ਜੀ ਨੇ ਤੇਜ ਦੇ ਹੱਥ ਕੰਬਾ ਦਿੱਤਾ, ਭਾਵੇਂ ਵੱਡਾ ਵਿਦਿਆਵਾਨ ਸੀ, ਸਭ ਕੁਝ ਜਾਣਨ ਵਾਲੇ ਤੀਰ ਅੰਦਾਜ਼ ਸੀ, ਕਿਉਂਕਿ ਜਦੋਂ ਤੀਰ ਚਲਾਇਆ ਨਾ, ਤੀਰ ਬੜਾ ਤੇਜ਼ੀ ਨਾਲ ਆਇਆ, ਮਾਨੋ ਜਿਵੇਂ ਤਸ਼ਬ ਨਾਗ ਸੀ ਨਾ, ਰਾਜਾ ਸੱਪਾਂ ਦਾ, ਉਹ ਗਰਜਦਾ ਸੀ ਤਾਂ ਸਾਰੀ ਧਰਤੀ ਤੇ ਕੁਲਾਰ ਪੈਂਦੀ ਸੀ। ਉਸੇ ਤਰ੍ਹਾਂ ਕੰਬਦਾ ਹੋਇਆ ਆਇਆ। ਜਦੋਂ ਗੁਰੂ ਦੇ ਤੇਜ ਦੇ ਹੱਥ ਕੰਬਾ ਦਿੱਤਾ ਨਾ, ਤਾਂ ਭਾਵੇਂ ਵੱਡਾ ਵਿਦਿਆਵਾਨ, ਸਭ ਕੁਝ ਜਾਣਨ ਵਾਲਾ ਤੀਰ ਅੰਦਾਜ਼ ਸੀ, ਉਹ ਸਾਰਾ ਕੁਝ ਹੀ ਭੁੱਲ ਗਿਆ, ਕਿਉਂਕਿ ਸਤਿਗੁਰੂ ਦਾ ਤੇਜ ਪ੍ਰਤਾਪ ਇਤਨਾ ਸੀ, ਜਿਹੜਾ ਮੁਖੜਾ ਤੱਕਦਾ ਸੀ ਉਹ ਆਪਾ ਗਵਾ ਬੈਠਦਾ ਸੀ। ਸਰ ਤੋਂ ਲਾਗਿਓ ਤਹ ਵਿੱਚ ਭਾਲ, ਛੁਏ ਕਾਨ ਸਾਥ ਪੁਨ ਆਗਿਆ ਚਾਲ। ਫਿਰ ਵੀ ਤੀਰ ਗੁਰੂ ਜੀ ਦੇ ਮੱਥੇ ਵਿੱਚ ਨਾ ਲੱਗਾ। ਉਹਨੇ ਕਿੱਡਾ ਵਿਦਵਾਨ ਸੀ, ਕਿੱਡਾ ਵਿੱਦਿਆਧਾਰੀ ਸੀ, ਤੀਰ ਅੰਦਾਜ਼ ਸੀ ਨਾ, ਮੱਥੇ ਦਾ ਨਿਸ਼ਾਨਾ ਬੰਨ੍ਹ ਕੇ ਛੱਡਿਆ ਸੀ, ਪਰ ਤੀਰ ਮੱਥੇ ਨੂੰ ਨਹੀਂ ਲੱਗਿਆ। ਗੁਰੂ ਜੀ ਦੇ ਕੰਨ ਦੇ ਨੂੰ ਛੂਹ ਕੇ ਉਹ ਅੱਗੇ ਲੰਘ ਗਿਆ, ਪਾਸੇ ਦੀ ਲੰਘ ਗਿਆ ਭਾਵ ਕੇ। ਪਿਖ ਗੁਰੂ ਕਹਿਤ ਕਹਿ ਨਿਕਟ ਸੀਖ, ਵੱਡ ਤੀਰੰਦਾਜ ਨਾ ਅਪਰ ਦੀਖ। ਇਹ ਵੇਖ ਕੇ ਗੁਰੂ ਜੀ ਨੇ ਕਿਹਾ, ਕਿਸ ਪਾਸੋਂ ਸਿੱਖਿਆ ਲਈ ਹੈ? ਤੇਰੇ ਨਾਲੋਂ ਵੱਡਾ ਤੀਰ ਅੰਦਾਜ਼ ਹੋਰ ਨਹੀਂ ਮੈਂ ਵੇਖਿਆ। ਮਹਾਰਾਜ ਨੂੰ ਟਿੱਚਰ ਕਰਦੇ ਕਿ ਤੂੰ ਤਾਂ ਬਹੁਤ ਵੱਡਾ ਤੀਰ ਅੰਦਾਜ਼ ਬਣਦਾ ਹੈ, ਤੇ ਤੇਰਾ ਗੁਰੂ ਕੌਣ ਹੈ, ਤੈਨੂੰ ਸਿਖਾਇਆ ਕਿਹਨੇ ਹੈ? ਤੇਰੇ ਵਰਗੇ ਤੀਨ ਯਾਰ ਅਸੀਂ ਨਹੀਂ ਦੇਖੇ। ਚੂਕ ਗਇਓ ਰਹੈ ਪਛਤਾਵ ਗਭੂਰ, ਸਭ ਗਇਓ ਨਿਫਲ ਜਿਤਕ ਗਰੂਰ। ਕਿਉਂਕਿ ਨਿਸ਼ਾਨਾ ਚੁੱਕ ਗਿਆ ਉਹਦਾ, ਇਹ ਫਿਰ ਤੇਰਾ ਪਛਤਾਵਾ ਨਾ ਰਹਿ ਜਾਵੇ। ਮਹਾਰਾਜ ਕਹਿੰਦੇ ਤੇਰਾ ਸਾਰਾ ਘਮੰਡ ਜਾਂਦਾ ਰਿਹਾ ਹੈ। ਤੇ ਪਿਤਾ ਜੀ ਦੇਖੋ ਕਿੱਡਾ ਵੱਡਾ ਦਿਲ ਕੀਤਾ ਸਿੱਖੋ ਗੁਰੂ ਨੇ। ਕਹਿੰਦੇ ਜਾ, ਤੈਨੂੰ ਦੂਜਾ ਅਵਸਰ ਵੀ ਦਿੱਤਾ, ਦੂਜਾ ਤਾਂ ਵਾਰ ਵੀ ਤੂੰ ਕਰ ਲੈ, ਤੇਰੀ ਮਨ ਦੀ ਮਨ ਚ ਨਾ ਰਹਿ ਜੇ, ਜਾ ਦੂਜਾ ਤੀਰ ਵੀ ਚਲਾ ਲੈ। ਅਬ ਫੇਰ ਬਾਰ ਦੂਸਰ ਕਰਿਓ, ਨਹਿ ਰਹਿ ਮਖ ਤਾਹੇ ਲਿਓ। ਮਹਾਰਾਜ ਹੁਣ ਦੂਸਰੇ ਵਾਰ ਵੀ ਕਰ ਲੈ, ਤੇਰੇ ਮਨ 'ਚ ਕਿਸੇ ਪ੍ਰਕਾਰ ਦਾ ਗੁੱਸਾ ਭਾਵ ਰੰਚਕ ਤਰ੍ਹਾਂ ਦੀ ਕੋਈ ਰਹਿ ਨਾ ਜਾਵੇ, ਪਛਤਾਵਾ ਨਾ ਰਹਿ ਜਾਏ ਤੇਰੇ ਹਿਰਦੇ 'ਚ ਕਿਸੇ ਵੀ ਤਰ੍ਹਾਂ ਦਾ। ਦੂਜਾ ਵਾਰ ਵੀ ਜਾ ਤੂੰ ਕਰ ਲੈ।
ਸੁਣ ਕੈ ਪਠਾਨ ਹੋਏ ਲਾਜ ਲੀਨ, ਕੈ ਨਹਿ ਕਹਿਤ ਬਾਤ ਮੁਖ ਮੌਨ ਕੀਨ। ਇਹ ਸੁਣ ਕੇ ਪਠਾਨ ਬੜਾ ਸ਼ਰਮਿੰਦਾ ਹੋਇਆ, ਮੁਖ ਚੋਂ ਕੋਈ ਗੱਲ ਨਹੀਂ ਉਹਦੀ ਨਿਕਲੀ, ਚੁੱਪ ਹੀ ਰਿਹਾ। ਉਰ ਮੈਂ ਵਿਸੂਰ ਕਰ ਕੈ ਵਿਚਾਰ, ਕਾਇਆ ਪਇਓ ਹੋਏਗਾ ਨਿਫਲ ਵਾਰ। ਹਿਰਦੇ ਵਿੱਚ ਝੁਰ ਕੇ ਵਿਚਾਰ ਕੀਤੀ ਕਿ ਮੈਨੂੰ ਕੀ ਹੋ ਗਿਆ, ਮੇਰਾ ਤਾਂ ਵਾਰ ਕਦੇ ਖਾਲੀ ਗਿਆ ਹੀ ਨਹੀਂ, ਤੇ ਇਹ ਵਾਰ ਮੇਰਾ ਖਾਲੀ ਕਿਵੇਂ ਚਲਾ ਗਿਆ। ਹਇਓ ਕੋ ਧਵਾਏ ਗੁਰ ਭਾਖ ਫੇਰ, ਕਰ ਵਾਰ ਖਾਨ ਪੁਨ ਦੁਤੈ ਬੇਰ। ਘੋੜੇ ਨੂੰ ਭਜਾ ਕੇ ਗੁਰੂ ਜੀ ਨੇ ਫਿਰ ਕਿਹਾ, ਹੇ ਪਠਾਣਾ, ਫਿਰ ਆਪਣਾ ਦੂਸਰਾ ਵਾਰ ਕਰ ਲੈ। ਪ੍ਰਭ ਬਾਰ ਬਾਰ ਤਹਿ ਕੋ ਸੁਣਾਏ, ਮਨ ਰਾਖੋ ਨਾਹਿ ਕਰ ਲਿਓ ਦਾਏ। ਗੁਰੂ ਜੀ ਨੇ ਵਾਰ-ਵਾਰ ਉਸ ਨੂੰ ਸੁਣਾਇਆ, ਮਨ 'ਚ ਨਾ ਰੱਖ, ਆਪਣਾ ਵਾਰ ਕਰ ਲੈ, ਤੇਰੇ ਮਨ ਦਾ ਪਛਤਾਵਾ ਨਾ ਰਹਿ ਜੇ। ਪੈਂਦੇ ਖਾਂ, ਵਾਰ ਕਰ ਲੈ, ਤੈਨੂੰ ਮੌਕਾ ਦਿੱਤਾ ਓਏ, ਮਾਰ ਲੈ। ਤਬ ਪੈਂਦੇ ਖਾਨ ਚਪ ਕਹਿਤ ਬੈਨ, ਸਨਮੁਖ ਨ ਹੋਤ ਮੋਹਿ ਲਾਜ ਨੈਣ। ਤਬ ਕਹਿੰਦੇ, ਤਦ ਪੈਂਦੇ ਖਾਂ ਨੂੰ ਖਿੱਚ ਕੇ ਕਿਹਾ ਸ਼ਰਮ ਦੇ ਨਾਲ, ਤੇਰੇ ਨੈਣ ਸਾਹਮਣੇ ਨਹੀਂ ਹੁੰਦੇ। ਮੈਂ ਨਿਕਟ ਹੋਏ ਇਮ ਬਾਤ ਤਿਆਗ, ਤੁਮ ਜਿਤ ਦੇਖਿਓ ਨਹਿ ਕਿਤਹੁ ਲਾਗ। ਮਹਾਰਾਜ ਕਹਿੰਦੇ, ਤੇਰੇ ਸ਼ਰਮ ਨਾਲ ਤੇਰੇ ਨੈਣ ਝੁਕੇ ਹੋਏ ਨੇ, ਮੇਰੇ ਨੈਣ ਸਾਹਮਣੇ ਨਹੀਂ ਆ ਰਹੇ। ਮੈਂ ਨੇੜੇ ਹੋ ਕੇ ਇਸ ਤਰ੍ਹਾਂ ਬਾਣ ਛੱਡਿਆ ਸੀ, ਤੁਸੀਂ ਜਿਉਂਦੇ ਦਿਖਾਈ ਦਿੰਦੇ ਹੋ, ਤੁਹਾਡੇ ਕਿਤੇ ਵੀ ਨਹੀਂ ਲੱਗਾ। ਬਹਿ ਕਰ ਅਭਿਆਸ ਤਿਸ ਕੋ ਧਿਕਾਰ, ਇਸ ਵਕਤ ਚੂਕਿਓ ਦੋਏ ਦਲ ਮਝਾਰ। ਮੇਰੇ ਬਹੁਤ ਅਭਿਆਸ ਕੀਤੇ ਨੂੰ ਧਿਰਕਾਰ ਹੈ, ਦੋਹਾਂ ਦਲਾਂ ਦੇ ਵਿੱਚ ਮੇਰਾ ਜਿਹੜਾ ਵਾਰ ਸੀ ਉਹ ਚੁੱਕ ਗਿਆ। ਦੂਜਾ ਵਾਰ ਵੀ ਜਦੋਂ ਕੀਤਾ ਨਾ, ਦੂਜਾ ਵਾਰ ਵੀ ਮਹਾਰਾਜ ਨੂੰ ਛੋਹ ਨਹੀਂ ਸਕਿਆ, ਖਾਲੀ ਲੰਘ ਗਿਆ। ਉਹਨੇ ਕਿਹਾ ਵੀ ਜਿਹੜਾ ਮੇਰਾ ਅਭਿਆਸ ਕੀਤਾ ਹੁਣ ਤੱਕ, ਉਹ ਕਿਸੇ ਕੰਮ ਨਹੀਂ, ਉਹ ਤੇ ਧਿਰਕਾਰ ਹੈ, ਬੇਫਾਇਦਾ ਹੈ। ਦੋਵੇਂ ਦਲ ਦਿਖ ਰਹੇ ਆ, ਕਹਿੰਦੇ ਮੇਰੇ ਦੋਏ ਵਾਰ ਹੀ ਖਾਲੀ ਚੱਲ ਗਏ। ਵੀਰ ਹੁਣ ਵੀਰ ਬਹਾਦਰ ਇੱਕ ਵਾਰ, ਪਰ ਕਹਿਤ ਅਵੈ ਤੁਮ ਬਾਰ ਬਾਰ। ਵੀਰ ਬਹਾਦਰ ਇੱਕ ਵਾਰ ਹੀ ਵਾਰ ਕਰਦੇ ਐ, ਪਰ ਤੁਸੀਂ ਹੁਣ ਵਾਰ-ਵਾਰ ਦੂਸਰਾ ਕਰਨ ਵਾਸਤੇ ਕਹਿ ਰਹੇ ਹੋ। ਮਹਾਰਾਜ ਨੂੰ ਪੈਂਦੇ ਖਾਂ ਕਹਿੰਦਾ, ਕਹਿੰਦੇ ਜਿਹੜੇ ਵੀਰ ਬਹਾਦਰ ਆ, ਇੱਕ ਵਾਰ ਦਾ ਮੌਕਾ ਦਿੰਦੇ, ਇੱਕ ਵਾਰ ਦਾ, ਵੀ ਇੱਕ ਵਾਰ ਕਰ। ਤੇ ਤੁਸੀਂ ਕਿਹੋ ਜਿਹੇ ਬਹਾਦਰ ਹੋ, ਤੁਸੀਂ ਦੂਸਰਾ ਵਾਰ ਕਰਨ ਵਾਸਤੇ ਵੀ ਕਹਿ ਰਹੇ ਹੋ, ਦੂਸਰਾ ਵਾਰ।
ਤੁਮਰੇ ਬਚਨ ਕੋ ਬਾਰ ਦੂਜ, ਕਰਬਿਓ ਬਨਿਓ ਹੋ ਦੀ ਪੂਜ। ਤੁਸੀਂ ਸਮੂਹ ਦੇ ਪੂਜਕ ਪੂਜਨਿਕ ਹੋ, ਤੁਹਾਡੇ ਕਹਿਣ ਉੱਪਰ ਮੇਰਾ ਵਾਰ ਕਰਨਾ ਬਣਦਾ ਹੈ। ਹੁਣ ਨਹਿ ਕਰੋ ਨਾਹਿ ਇਹੋ ਲਿਖੋ ਆਏ, ਸਾਵਧਾਨ ਆਪ ਹੋ ਜੋ ਬਣਾਏ। ਕਹਿੰਦੇ ਹੁਣ ਤੁਸੀਂ ਕਹਿ ਤਾ, ਸਾਰਿਆਂ ਦੇ ਤੁਸੀਂ ਪੂਜਣ ਯੋਗ ਹੋ, ਗੁਰੂ ਹੋ, ਤੁਹਾਡੇ ਬਚਨ ਦੀ ਹੁਣ ਮੈਂ ਲਾਜ ਰੱਖਦਾ। ਹੁਣ ਮੇਰਾ ਬਾਣ ਆ ਗਿਆ ਹੀ ਜਾਣੋ, ਆਪ ਚੰਗੀ ਤਰ੍ਹਾਂ ਸਾਵਧਾਨ ਹੋ ਜਾਓ, ਮੈਂ ਤੀਰ ਛੱਡਣ ਲੱਗਿਆ। ਕਹਿ ਕਰ ਕੁਤੰਗ ਲੀਸੰਸ ਕਠੋਰ, ਭਾਥਾ ਮਜਾਰ ਕਰ ਕਾਢ ਘੋਰ। ਇਹ ਕਹਿ ਕੇ ਭੱਥੇ ਚੋਂ ਭਿਆਨਕ ਤੀਰ ਕੱਢਿਆ ਤੇ ਚਿਲੇ ਤੇ ਚੜ੍ਹਾ ਕਰਕੇ ਬਾਗਰ ਧਸਾਏ ਵਿੱਚ ਪਨਚ ਫਾਂਗ, ਕਰ ਸਿਸਤ ਐਚ ਕਰ ਸਰੀਨ ਲਾਗ। ਕਹਿੰਦੇ ਚਿਲੇ ਤੇ ਗੋਫੀਏ ਵਿੱਚ ਚੜ੍ਹਾ ਕੇ ਇਹਨੇ ਜ਼ੋਰ ਦੀ ਖਿੱਚਿਆ ਕੇ ਹੱਥ ਕੰਨਾਂ ਨੂੰ ਜਾ ਲੱਗੇ, ਪੂਰੇ ਜ਼ੋਰ ਦੇ ਨਾਲ ਉਹਨੇ ਤੀਰ ਨੂੰ ਚੜ੍ਹਾਉਣਾ ਕੀਤਾ ਕਮਾਨ ਤੇ। ਬਖਤਰ ਸਰੀਰ ਆਛਾਦ ਹੇਰ, ਨਹਿ ਨਗਨ ਅੰਗ ਜਿਤ ਹਨੈ ਫੇਰ। ਸੰਜੋਆਂ ਨਾਲ ਸਾਰਾ ਸਰੀਰ ਢਕਿਆ ਹੋਣ ਕਰਕੇ ਕੋਈ ਅੰਗ ਨੰਗਾ ਨਾ ਵੇਖ ਕੇ ਜਿਸ ਉੱਤੇ ਤੀਰ ਦਾ ਵਾਰ ਕਰੇ। ਬਹੁਰੋ ਬਿਲਾਸ ਵਿਸਾਲ ਸੁਭ ਭਾਲ ਜਾਨ, ਤੱਕ ਕੈ ਮਹਾਨ ਬਲ ਜੁਤ ਪਠਾਨ। ਤਾਂ ਫੇਰ ਵਿਸ਼ਾਲ ਮੱਥੇ ਨੂੰ ਨੰਗਾ ਵੇਖ ਕੇ ਪਠਾਨ ਨੇ ਆਪਣਾ ਮਹਾਨ ਬਲ ਦੇ ਨਾਲ ਮੱਥੇ ਵੱਲ ਤੱਕ ਕੇ ਸਮ ਸਪਰ ਸ਼ੋਰ ਤੀਨ ਤਖੰਗ, ਜਿਸ ਬੇਗ ਬਹੁ ਤੀਖਨ ਸੁਰੰਗ। ਸੱਪ ਵਾਂਗ ਤਿੱਖੇ ਤੀਰ ਨੂੰ ਛੱਡਿਆ, ਜਿਸ ਦਾ ਵੇਗ ਬਹੁਤ ਤੇਜ਼ ਸੀ, ਠੀਕ ਢੰਗ ਨਾਲ ਨਿਸ਼ਾਨੇ ਤੇ ਬੈਠਣ ਵਾਲਾ ਸੀ। ਤਾਂ ਖਪਰਾ ਦਰਾਜ ਖਰ ਸਾਨ ਲਾਗ, ਛੂਕਿਓ ਸੋ ਜਾਤ ਜਬ ਖਾਨ ਤਿਆਗ। ਲੰਮਾ ਤੇ ਤਿੱਖਾ ਤੀਰ ਛਾਣ ਕੇ ਲੱਗਿਆ ਹੋਇਆ ਸੀ, ਜਦ ਉਸ ਨੂੰ ਖਾਨ ਨੇ ਛੱਡਿਆ ਤਾਂ ਉਹ ਸ਼ੂਕਦਾ ਹੋਇਆ ਗਿਆ। ਖਾਨ ਨੇ ਦੇਖਿਆ ਵੀ ਸਾਰਾ ਸਰੀਰ ਤਾਂ ਮਹਾਰਾਜ ਦਾ ਸੰਜੋਗ ਨਾਲ ਢੱਕਿਆ ਹੋਇਆ, ਸਿਰ ਤੇ ਦਸਤਾਰ, ਮੱਥਾ ਨੰਗਾ ਉਹਨੇ ਵੇਖਿਆ। ਮੱਥਾ ਨੰਗਾ ਦੇਖ ਕਰਕੇ ਉਹਨੇ ਤੀਰ ਮੱਥੇ ਦਾ ਨਿਸ਼ਾਨਾ ਫਿਰ ਬਣਾਇਆ। ਨਿਸ਼ਾਨਾ ਬਣਾ ਕੇ ਤੀਰ ਨੂੰ ਛੱਡਿਆ। ਲਪਟੀ ਸਾਲ ਗੁਰ ਸਿਰ ਲਪੇਟ, ਤੈ ਸ਼ੂਰ ਸਾਥ ਕਰ ਤੀਰ ਭੇਟ।
ਗੁਰੂ ਜੀ ਨੇ ਮੋਹਰਤ ਕਰਨ ਵਾਲੀ ਰੇਸ਼ਮ ਦੀ ਦਸਤਾਰ ਸਿਰ ਤੇ ਸਜਾਈ ਹੋਈ ਸੀ। ਉਸ ਦਸਤਾਰ ਦੇ ਪੱਲੇ ਦੇ ਨਾਲ ਮਿਲ ਕੇ ਉਸ ਪੱਲੇ ਨੂੰ ਉੱਪਰ ਚੁੱਕ ਕੇ ਅੱਗੇ ਨਿਕਾਲ ਲਿਆ। ਉੱਪਰ ਉਠਾਏ ਗਹਿ ਗਿਆ ਦੂਰ, ਬਿਸਮਾਏ ਰਹੇ ਦਲ ਦੋਹਨ ਸੂਰ। ਦੋਵੇਂ ਦਲ ਸੂਰਵੀਰ ਹਦੇ ਹੈਰਾਨ ਰਹਿ ਗਏ। ਗੁਰੂ ਜੀ ਨੇ ਜਿਹੜੀ ਦਸਤਾਰ ਸੀ ਉਹਦਾ ਪੱਲਾ ਕੱਢ ਕੇ ਉਹਦਾ ਅੱਗੇ ਕਰ ਲਿਆ। ਦੋਹੇ ਹੈਰਾਨ ਰਹਿ ਗਏ ਵੀ ਉਹਨੇ ਨਿਸ਼ਾਨਾ ਬਣਾਇਆ, ਮਹਾਰਾਜ ਨੇ ਦਸਤਾਰ ਦਾ ਪੱਲਾ ਕਰ ਲਿਆ, ਇਹਦੇ ਪਿੱਛੇ ਕਾਰਨ ਕੀ ਵੀ ਕੱਪੜੇ ਨਾਲ ਵੀ ਕਿਤੇ ਤੀਰ ਰੁਕਣ ਲੱਗਿਆ। ਜੋ ਕੌਤਕ ਗੁਰੂ ਜੀ ਨੇ ਕੀਤਾ, ਡੂਬਿਓ ਪਠਾਨ ਬਹੁ ਲਾਜ ਮਾਹੇ, ਤੁਰਕਾਨ ਬਿਖੈ ਵੱਡ ਨਾਮ ਜਾਹੇ। ਪਠਾਨ ਫੇਰ ਸ਼ਰਮ ਦੇ ਸਮੁੰਦਰ ਡੁੱਬ ਗਿਆ, ਕਿਉਂ ਜਿਹਦਾ ਤੁਰਕਾਂ ਦੇ ਵਿੱਚ ਵੱਡਾ ਨਾਮ ਸੀ ਨਾ, ਕਿਉਂਕਿ ਪੈਂਦੇ ਖਾਂ ਦਾ ਜਿਹੜਾ ਤੀਰ ਸੀ ਦੂਜੀ ਵਾਰ ਵੀ ਨਹੀਂ ਮਹਾਰਾਜ ਨੇ ਕੁਛ ਵਿਗਾੜ ਸਕਿਆ। ਉਹ ਦੂਜਾ ਵਾਰ ਵੀ ਉਹਦਾ ਖਾਲੀ ਲੰਘ ਗਿਆ। ਉਹ ਵੀ ਸਮੁੰਦਰ, ਸ਼ਰਮ ਦੇ ਸਮੁੰਦਰ ਡੁੱਬਿਆ, ਜਿੱਥੇ ਤੁਰਕ 'ਚ ਨਾਂ ਸੀ ਨਾ ਪੈਂਦੇ ਖਾਂ, ਪੈਂਦੇ ਖਾਂ ਹੁੰਦੀ ਸੀ ਵੀ ਇਹਦੇ ਵਰਗਾ ਧਨੁੱਖ ਧਾਰੀ ਨਹੀਂ, ਤੇ ਉਹਦੇ ਦੋਏ ਵਾਰ ਕੀਤੇ ਖਾਲੀ ਚਲੇ ਗਏ। ਡਿੱਗੇ ਅਗਰ ਲਛਮਣ ਸੱਤਰ ਬੀਰ, ਮੁਝ ਕੋ ਪ੍ਰਚਾਰ ਥਿਰਤਾ ਤਧੀਰ। ਵਿਚਾਰਦਾ ਕਿ ਵੈਰੀ ਸੂਰਮਾ ਨਿਸ਼ਾਨਾ ਬੰਨ੍ਹ ਕੇ ਸਾਹਮਣੇ ਖੜਾ ਹੈ, ਧੀਰ ਸਹਿਤ ਖਲੋ ਕੇ ਮੈਨੂੰ ਵੰਗਾਰ ਰਿਹਾ ਹੈ। ਸਦ ਹੈਫ ਕਰਨ ਵਿਦਿਆ ਵਿਸਾਲ, ਨਹਿ ਸੁਰਿਓ ਕਾਰ ਜਬ ਜੰਗ ਕਾਲ। ਮੈਂ ਸਦਾ ਆਪਣੀ ਧਨੁੱਖ ਵਿੱਦਿਆ ਤੇ ਘਮੰਡ ਕੀਤਾ ਸੀ, ਪਰ ਜੰਗ ਦੇ ਸਮੇਂ ਵਿੱਦਿਆ ਦੇ ਨਾਲ ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ ਸਰਿਆ। ਅਬ ਬਰ ਤਿਨਹੂ ਕਹੋ ਬਨੈ ਦੇਨ, ਜਿਮ ਕੀਐ ਜੰਗ ਮਹਿ ਦੇਨ ਲੈਨ। ਹੁਣ ਉਹਨਾਂ ਨੂੰ ਵੀ ਵਾਰ ਕਰ ਦੇਣਾ ਬਣਦਾ ਹੈ, ਜਿਵੇਂ ਜੰਗ ਵਿੱਚ ਵਾਰ ਦੇਣਾ ਲੈਣਾ ਬਣਿਆ ਹੈ। ਪਠਾਨ ਮਨ ਨਾਲ ਵਿਚਾਰ ਕਰਦਾ ਵੀ ਦੋ ਵਾਰੀ ਮੌਕਾ ਮਿਲ ਗਿਆ ਮੈਨੂੰ, ਦੋ ਵਾਰ ਮੈਂ ਹੁਣ ਕਰ ਲਏ, ਹੁਣ ਅਗਲਾ ਵਾਰ ਤਾਂ ਗੁਰੂ ਦਾ ਹੀ ਕਰਨਾ ਬਣਦਾ ਹੈ, ਜੋ ਜੰਗ ਦਾ ਨਿਯਮ ਹੈ। ਜੰਗ ਦੇ ਵਿੱਚ ਲੈਣ ਦੇਣ ਦੀ ਗੱਲ ਹੈ ਇਹ, ਤੇ ਹੁਣ ਵਾਰੀ ਉਹਨਾਂ ਦੀ ਹੈ। ਦੋਹਰਾ। ਇਸ ਬਿਧ ਹਤ ਕੈ ਖਾਨ ਸਰ ਰਹਿਓ ਹਿਰਦੈ ਪਛਤਾਏ। ਇਸ ਪ੍ਰਕਾਰ ਦੀ ਛੱਡ ਕੇ ਖਾਨ ਹਿਰਦੇ 'ਚ ਪਛਤਾ ਕੇ ਰਹਿ ਗਿਆ। ਆਦਿਕ ਦੀਨਾ ਬੇਗ ਤੇ ਦਿਖਤ ਰਣ ਬਿਸਮਾਏ। ਦੀਨਾ ਬੇਗ ਆਦਿਕ ਤੋਂ ਲੈ ਕੇ ਵੇਖ ਕੇ ਸਾਰੇ ਜਿਹੜੇ ਸੀ ਬਹੁਤ ਹੈਰਾਨ ਰਹਿ ਗਏ।
ਭੁਜੰਗ ਛੰਦ। ਰਹਿਓ ਖਾਨ ਠੰਡਿਓ ਵੱਡੀ ਲਾਜ ਪਾਏ, ਬਿਖੈ ਵੀਰ ਸਰੇ ਜਥਾ ਜੰਗ ਜਾਏ। ਬੜਾ ਸ਼ਰਮਿੰਦਾ ਹੋਇਆ ਖਾਨ ਖੜਾ ਰਿਹਾ, ਸਾਰੇ ਸੂਰਵੀਰ ਵੇਖ ਰਹੇ ਨੇ ਜਿਵੇਂ ਜੰਗ ਦੇ ਦਾਅ ਵਿੱਚ ਸਨ। ਦੋ ਵੀਰ ਬੰਕੇ ਅਰੀਲੇ ਵਿਸਾਲੇ, ਦੋ ਸੈਣ ਸੁਆਮੀ ਕੁਡੰਗਤ ਸੰਭਾਲੇ। ਦੋਵੇਂ ਵੀਰ ਬਾਕੇ ਬਹੁਤ ਅੜਨ ਵਾਲੇ ਨੇ। ਦੋਵਾਂ ਸੈਨਾਵਾਂ ਦੇ ਮਾਲਕਾਂ ਨੇ ਬੜੇ ਕਠੋਰ ਧਨੁੱਖ ਬਾਣ ਸੰਭਾਲੇ ਹੋਏ ਨੇ। ਦੋ ਤੇਜ ਘੋਰੋ ਕਰੇ ਉਜਵਾਰੇ, ਦੋ ਤੀਰ ਵਿਦਿਆ ਗਰੂਰੀ ਕਰਾਰੇ। ਦੋਵਾਂ ਦੇ ਤੇਜ਼ ਘੋੜੇ ਬੜੇ ਸ਼ਕਤੀਸ਼ਾਲੀ ਨੇ, ਦੋਵੇਂ ਹੀ ਤੀਰ ਵਿੱਦਿਆ ਦੇ ਕਰੜੇ ਗਰੂਰ ਵਾਲੇ ਨੇ। ਦੋ ਜੰਗ ਜੇਤਾ ਕਰੇ ਜੀਤ ਆਸਾ, ਦੋ ਜੰਗ ਕੋ ਪੰਜ ਦੇਖੇ ਤਮਾਸ਼ਾ। ਕਹਿੰਦੇ ਦੋਵੇਂ ਹੀ ਜੰਗ ਜਿੱਤਣ ਦੀ ਆਸ ਰੱਖਦੇ ਆ। ਦੋਵਾਂ ਦੇ ਜੰਗ ਦੇ ਤਮਾਸ਼ੇ ਨੂੰ ਦੋ ਪਾਸਿਆਂ ਦੇ ਸੂਰਵੀਰ ਖੜੇ ਹੋ ਕੇ ਵੇਖ ਰਹੇ ਨੇ। ਗੁਰੂ ਜੀ ਤਵੈ ਫੇਰ ਨੀਲਾ ਫਲਾਦਿਓ, ਖਰੋ ਖਾਨ ਕੇ ਸਾਥ ਉੱਚੇ ਅਲਾਇਓ। ਗੁਰੂ ਜੀ ਨੇ ਫੇਰ ਨੀਲੇ ਘੋੜੇ ਨੂੰ ਕੁਦਵਾਇਆ ਤੇ ਖੜੇ ਹੋਏ ਖਾਨ ਨੂੰ ਉੱਚੀ ਆਵਾਜ਼ ਵਿੱਚ ਕਹਿਣਾ ਕੀਤਾ ਹੈ, ਹਤਾ ਤੀਰ ਤੋਹੀ ਦੀਜੈ ਵਾਰ ਮੇਰਾ, ਕਰਿਓ ਜ ਜੇਤੋ ਪਿਖਿਓ ਸਰਬਮ ਤੇਰਾ। ਹੁਣ ਤੈਨੂੰ ਤੀਰ ਮਾਰਾਂਗੇ, ਹੁਣ ਮੈਨੂੰ ਮੇਰਾ ਵਾਰ ਦੇਵੋ, ਤੇਰੀ ਸਾਰੀ ਤਾਕਤ ਨੂੰ ਅਸੀਂ ਹੁਣ ਵੇਖ ਲਿਆ ਹੈ। ਮਹਾਰਾਜ ਕਹਿੰਦੇ ਤੈਨੂੰ ਅਸੀਂ ਦੋ ਮੌਕੇ ਦੇਤੇ, ਤੈਨੂੰ ਦੋ ਮੌਕੇ ਤੇਥੋਂ ਕੁਝ ਨਹੀਂ ਸਰਿਆ, ਕੁਝ ਨਹੀਂ ਹੋ ਸਕਿਆ, ਹੁਣ ਵਾਰੀ ਸਾਡੀ ਹੈ, ਸਾਨੂੰ ਮੌਕਾ ਦੇ, ਅਸੀਂ ਤੇਰੀ ਤਾਕਤ ਦਾ, ਤੇਰੀ ਤੀਰਅੰਦਾਜ਼ੀ ਦਾ ਕਿੰਨੇ ਕੁ ਤੂੰ ਪਾਣੀ 'ਚ ਅਸੀਂ ਵੇਖ ਲਿਆ, ਹੁਣ ਸਾਡਾ ਵਾਰ ਸਹਾਰਨ ਦੇ ਲਈ ਤਕੜਾ ਹੋ ਜਾ। ਸੁਣੈ ਖਾਨ ਬੋਲਿਓ ਲੀਜੇ ਵਾਰ ਦੋਏ, ਜਥਾ ਮੈਂ ਕਰੇ ਆਪ ਕੇ ਸਾਥ ਸੋਏ। ਇਹ ਸੁਣ ਕੇ ਖਾਨ ਨੇ ਕਿਹਾ ਆਪਣੇ ਦੋਵੇਂ ਵਾਰ ਲੈ ਲਓ, ਜਿਹੜੇ ਮੈਂ ਦੋ ਵਾਰ ਆਪ ਦੇ ਉੱਤੇ ਕੀਤੇ ਸਨ। ਗੁਰੂ ਜੀ ਦੋਵੇਂ ਫੇਰ ਬੋਲੇ ਨਹੀਂ ਦੋਏ ਲੇ ਹੈ, ਇਹ ਏਕ ਕੀਨੋ ਕਹੇ ਵੀਰ ਜੇ ਹੈ। ਗੁਰੂ ਜੀ ਨੇ ਫੇਰ ਬੋਲੇ ਅਸੀਂ ਦੋ ਵਾਰ ਨਹੀਂ ਲਵਾਂਗੇ, ਇੱਕ ਵਾਰ ਲੈਣਾ ਹੀ ਚੰਗਾ ਹੁੰਦਾ ਹੈ। ਕਿਉਂਕਿ ਪੈਂਦੇ ਖਾਨ ਨੇ ਕਿਹਾ ਤੁਸੀਂ ਮੈਨੂੰ ਦੋ ਵਾਰੀ ਮੌਕਾ ਦਿੱਤਾ, ਦੋ ਵਾਰ ਮੈਂ ਕੀਤੇ, ਤੁਸੀਂ ਦੋਏ ਵਾਰ ਹੀ ਲੈ ਲਓ, ਤੁਸੀਂ ਦੋ ਵਾਰ ਕਰ ਸਕਦੇ ਹੋ। ਮਹਾਰਾਜ ਕਹਿੰਦੇ ਨਹੀਂ, ਸੂਰਵੀਰ ਦਾ ਕੰਮ ਨਹੀਂ ਹੈ, ਅਸੀਂ ਇੱਕੋ ਹੀ ਵਾਰ ਕਰਾਂਗੇ, ਦੋਏ ਵਾਰ ਨਹੀਂ ਕਰਦੇ। ਦੋਹਰਾ। ਫਿਰ ਕਤਵਾਰ ਸੋ ਮੁਰਦ ਮਹਿ ਹੋਤ ਹਰਾਮ ਘੋਰ, ਜਤ ਪਲਟਾ ਹਮ ਕਰੈ ਇਕ ਖਤੰਗ ਕਹਿ ਸ਼ੋਰ।
ਮਰਦਾਂ ਵਿੱਚ ਵਾਰ ਦਿੱਤੇ ਬਿਨਾਂ ਜਾਂ ਆਪਣੇ ਵਾਰੀ ਤੋਂ ਬਿਨਾਂ ਵਾਰ ਕਰ ਦੇਣਾ ਹਰਾਮਖੋਰ ਦਾ ਵਾਰ ਹੁੰਦਾ। ਇਸ ਕਰਕੇ ਅਸੀਂ ਇੱਕ ਤੀਰ ਦੇ ਛੱਡ ਕੇ ਵਾਰ ਦਾ ਬਦਲਾ ਲੈ ਲਵਾਂਗੇ। ਮਹਾਰਾਜ ਕਹਿਣ ਲੱਗੇ, ਅਸੀਂ ਹਰਾਮਖੋਰ ਨਹੀਂ ਹਾਂ, ਕਿਉਂਕਿ ਮਰਦ ਇੱਕੋ ਵਾਰੀ ਵਾਰ ਕਰਦਾ, ਜਿਹੜੀ ਵਾਰੀ ਬਣਦੀ ਹੈ। ਪਰ ਕਹਿੰਦੇ ਜਿਹੜਾ ਆਪਣੀ ਵਾਰੀ ਤੋਂ ਬਗੈਰ ਦੂਜੇ ਦੀ ਵਾਰੀ ਨੂੰ ਤਾੜੇ, ਉਹ ਹਰਾਮਖੋਰ ਹੁੰਦਾ। ਇਸ ਕਰਕੇ ਅਸੀਂ ਇੱਕੋ ਹੀ ਵਾਰ ਕਰਾਂਗੇ, ਇੱਕੋ ਹੀ ਵਾਰ ਦੇ ਵਿੱਚ ਤੇਰਾ ਬਦਲਾ ਲੈ ਲਵਾਂਗੇ। ਸਾਬਾਤ ਛੰਦ। ਇਮ ਕਹਿ ਫੇਰ ਗੁਰੈ ਪ੍ਰੇਰ, ਬਨ ਸਾਵਧਾਨੈ ਗਹਿ ਏਕ ਬਨਾਏ। ਇਸ ਤਰ੍ਹਾਂ ਕਹਿ ਕੇ ਫਿਰ ਗੁਰੂ ਜੀ ਨੇ ਘੋੜੇ ਨੂੰ ਪ੍ਰੇਰਿਆ, ਸਾਵਧਾਨ ਹੋ ਕੇ ਇੱਕ ਤੀਰ ਨੂੰ ਛੱਡਿਆ। ਜੋ ਅਗਲਾ ਵਰਤਾਂਤ ਹੈ, ਕਿਸ ਤਰ੍ਹਾਂ ਮਹਾਰਾਜ ਤੀਰ ਨੂੰ ਚਲਾਉਂਦੇ ਆ, ਕਿਵੇਂ ਵਿੰਨ੍ਹ ਕੇ ਨਿਸ਼ਾਨਾ ਮਹਾਰਾਜ ਜੀ ਨੇ ਪੈਂਦੇ ਖਾਂ ਦਾ ਲਾਇਆ ਔਰ ਕਿਸ ਤਰ੍ਹਾਂ ਪੈਂਦੇ ਖਾਂ ਫਿਰ ਡਿੱਗ ਕੇ ਧਰਤੀ ਤੇ ਆਪਣੇ ਆਖਰੀ ਸਵਾਸ ਗਿਣਦਾ ਹੈ। ਉਹ ਅਗਲਾ ਵਰਤਾਂਤ ਜੋ ਬਣਿਆ, ਉਹ ਕੱਲ੍ਹ ਦੇ ਦੀਵਾਨੇ ਸਤਿਗੁਰੂ ਜੀ ਕਿਰਪਾ ਕਰਨਗੇ। ਸਮਾਂ ਸਵਾਸ ਰਿਹਾ ਵਿਚਾਰ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।